ਇਸ Actress ਦਾ ਹੋਇਆ ਸੀ ਜ਼ਬਰਦਸਤੀ ਵਿਆਹ, ਆਪਣੇ ਸਹੁਰੇ ਪਰਿਵਾਰ ਤੇ ਲਗਾਏ ਕੁੱ.ਟਮਾ.ਰ ਦੇ ਇਲਜ਼ਾਮ ਤੇ ਕਰਵਾਈ ਐਫ ਆਈ ਆਰ ਦਰਜ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ ਇੰਡਸਟਰੀ ਦੀ Actress Nancy James ਦੇ ਬਾਰੇ, ਜੋ ਕਿ ਅ, ਕੁਝ ਟਾਈਮ ਤੋਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਛਾਈ ਹੋਈ ਹੈ। ਦਰਅਸਲ ਉਹਨਾਂ ਦੇ ਵੱਲੋਂ ਆਪਣੇ ਪਤੀ ਤੋਂ ਵੱਖ ਹੋਣ ਦੀਆਂ ਗੱਲਾਂ ਜੋ ਆ ਸ਼ੇਅਰ ਕੀਤੀਆਂ ਗਈਆਂ। Actress ਦੇ ਵੱਲੋਂ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ। ਪਿੱਛੇ ਜੇ ਦੱਸਿਆ ਗਿਆ ਸੀਗਾ ਕਿ Actress ਦਾ ਕਹਿਣਾ ਹੈ ਕਿ ਉਹਨਾਂ ਦੇ ਜੋ ਸਹੁਰਾ ਪਰਿਵਾਰ ਹੈ, ਇਨ-ਲਾਜ਼ ਹੈ, ਉਹਨਾਂ ਦੇ ਵੱਲੋਂ ਕੁੱ.ਟਮਾ.ਰ ਕੀਤੀ ਜਾਂਦੀ ਹੈ, ਜਿਸ ਕਰਕੇ ਉਹ ਡਿਵੋਰਸ ਲੈ ਰਹੀ ਹੈ। ਪਰ ਹੁਣ Actress ਦੇ ਵੱਲੋਂ ਨਵੇਂ ਖੁਲਾਸੇ ਵੀ ਕੀਤੇ ਗਏ ਆ ਤੇ ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਅਜਿਹੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ Actress ਦੇ ਕਹਿਣਾ ਹੈ ਕਿ ਉਹਨਾਂ ਦੇ ਨਾਲ ਘਰ ਦੇ ਵਿੱਚ ਜੋ ਆ ਵਾਇਲੈਂਸ ਹੁੰਦੀ ਸੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸੇ ਕਰਕੇ ਉਹ ਆਪਣੇ ਪਤੀ ਤੋਂ ਡਿਵੋਰਸ ਲੈਣਾ ਚਾਹ ਰਹੀ ਹੈ। ਦੱਸ ਦਈਏ ਨੈਂਸੀ ਮੁਸਕਾਨ ਜੇਮਸ ਜੋ ਆ ਦੋ ਹਜ਼ਾਰ ਛੇ ਵਿੱਚ ਥੋੜੀ ਖੁਸ਼ੀ ਥੋੜਾ ਗਮ ਦੇ ਵਿੱਚ ਸਹਾਇਕ ਭੂਮਿਕਾ ਰਾਹੀਂ ਆਪਣੇ ਉਹਨਾਂ ਦੇ ਵੱਲੋਂ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ। ਸਾਲ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਗਿਆਰਾਂ ਦੇ ਵਿਚਕਾਰ ਉਹਨਾਂ ਨੇ ਮਾਤਾ ਦੀ ਚੌਂਕੀ ਵਿੱਚ ਮੇਨ ਲੀਡ ਕੀਤਾ ਸੀ, ਜਿਸ ਤੋਂ ਬਾਅਦ ਉਹ ਇੱਕ ਸਟਾਰ ਬਣ ਗਈ ਸੀ। ਮੁਸਕਾਨ ਅਦਾਲਤ, ਕ੍ਰਾਈਮ ਪੈਟਰੋਲ, ਕੋਡ ਰੈੱਡ, ਭਾਰਤ ਕਾ ਵੀਰ ਪੁੱਤਰ, ਮਹਾਰਾਣਾ ਪ੍ਰਤਾਪ ਵਰਗੇ ਹਿੱਟ ਸ਼ੋਜ਼ ਦੇ ਵਿੱਚ Actress ਨਜ਼ਰ ਆ ਚੁੱਕੀ ਹੈ। ਸਾਲ ਦੋ ਹਜ਼ਾਰ ਪੰਦਰਾਂ ਵਿੱਚ ਉਹ ਆਖਰੀ ਵਾਰ ਏਜੰਟ ਰਾਘਵ ਕ੍ਰਾਈਮ ਬ੍ਰਾਂਚ 'ਚ ਨਜ਼ਰ ਆਈ ਸੀ। ਇਸ ਤੋਂ ਬਾਅਦ ਉਹਨਾਂ ਨੇ ਐਂਟਰਟੇਨਮੈਂਟ ਦੀ ਦੁਨੀਆ ਤੋਂ ਦੂਰੀ ਬਣਾ ਲਈ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਮੁਸਕਾਨ ਨੇ ਹੰਸਿਕਾ ਮੋਟਵਾਨੀ ਦੇ ਭਰਾ ਪ੍ਰਸ਼ਾਂਤ ਮੋਟਵਾਨੀ ਨਾਲ ਵਿਆਹ ਕੀਤਾ ਸੀ, ਜੋ ਕਿ ਸਾਊਥ ਦੀਆਂ ਚੋਟੀ ਦੀਆਂ ਐਕਟ੍ਰੈਸਸ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾ ਚੁੱਕੀ ਹੈ। ਮੁਸਕਾਨ Nancy James ਅਤੇ ਪ੍ਰਸ਼ਾਂਤ ਮੋਟਵਾਨੀ ਦਾ ਉਦੈਪੁਰ ਦੇ ਵਿੱਚ ਸ਼ਾਨਦਾਰ ਵਿਆਹ ਹੋਇਆ ਸੀ, ਪਰ ਦੋ ਸਾਲ ਬਾਅਦ ਉਹਨਾਂ ਦੇ ਰਿਸ਼ਤੇ ਦੇ ਵਿੱਚ ਦਰਾਰਾਂ ਆਉਣ ਲੱਗ ਪਈਆਂ। ਉਹਨਾਂ ਦੇ ਮਤਭੇਦਾਂ ਕਾਰਨ ਉਹਨਾਂ ਨੂੰ ਵੱਖ ਰਹਿਣਾ ਪਿਆ। ਮੁਸਕਾਨ ਨੇ ਸੋਸ਼ਲ ਮੀਡੀਆ ਤੋਂ ਵਿਆਹ ਦੀਆਂ ਤਸਵੀਰਾਂ ਨੂੰ ਵੀ ਹਟਾ ਦਿੱਤਾ ਹੈ। ਮੁਸਕਾਨ Nancy James ਨੇ ਇਸ ਹਫ਼ਤੇ 'ਚ ਸ਼ੁਰੂ 'ਚ ਪਤੀ ਪ੍ਰਸ਼ਾਂਤ ਮੋਟਵਾਨੀ ਅਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ। ਉਹਨਾਂ ਨੇ ਪ੍ਰਸ਼ਾਂਤ ਮੋਟਵਾਨੀ ਅਤੇ ਉਸ ਦੇ ਪਰਿਵਾਰ ਉੱਤੇ ਕਈ ਅਪਰਾਧਾਂ ਦਾ ਦੋਸ਼ ਲਗਾਉਂਦੇ ਹੋਏ ਮੁੰਬਈ ਦੇ ਅੰਬੋਲੀ ਪੁਲਿਸ ਸਟੇਸ਼ਨ 'ਚ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਵਿੱਚ ਭਾਰਤੀ ਨਿਆਂ ਸੰਹਿਤਾ ਦੀਆਂ ਕਈ ਧਾਰਾਵਾਂ ਤਹਿਤ ਦੋਸ਼ ਸ਼ਾਮਿਲ ਕੀਤੇ ਗਏ ਨੇ, ਜਿਵੇਂ ਕਿ ਚਾਰ ਸੌ ਅਠਾਨਵੇਂ ਏ, ਧਾਰਾ ਤਿੰਨ ਸੌ ਤੇਈ, ਧਾਰਾ ਪੰਜ ਸੌ ਚਾਰ, ਧਾਰਾ ਪੰਜ ਸੌ ਛੇ ਅਪਰਾਧਿਕ ਧਮਕੀ ਤੇ ਧਾਰਾ ਤਿੰਨ ਸੌ ਇਕਤਾਲੀ ਦੇ ਤਹਿਤ ਜੋ ਆ ਮਾਮਲਾ ਦਰਜ ਕਰਵਾਇਆ ਗਿਆ। ਉਹ ਪਹਿਲਾਂ ਪ੍ਰਸ਼ਾਂਤ ਨੂੰ ਡੇਟਿੰਗ ਐਪ ਤੇ ਮਿਲੀ ਸੀ, Actress ਦੇ ਵੱਲੋਂ ਖੁਲਾਸਾ ਕੀਤਾ ਗਿਆ, ਜਿਸ ਤੋਂ ਬਾਅਦ Actress ਦਾ ਕਹਿਣਾ ਹੈ ਕਿ ਪ੍ਰਸ਼ਾਂਤ ਦੇ ਵੱਲੋਂ ਉਸ ਨੂੰ ਪ੍ਰਪੋਜ਼ ਕੀਤਾ ਗਿਆ ਸੀ। ਦੋ ਹਜ਼ਾਰ ਵੀਹ ਦੇ ਵਿੱਚ ਵਿਆਹ ਦੀਆਂ ਚਰਚਾਵਾਂ ਕਰਦੇ ਹੋਏ ਮੁਸਕਾਨ ਨੇ ਕਿਹਾ ਕਿ ਉਹਨਾਂ ਦੇ ਇੱਕ ਰਿਸ਼ਤੇਦਾਰ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਜੋ ਉਹਨਾਂ ਦਾ ਵਿਆਹ ਵੀਹ ਸੌ ਵੀਹ ਚ ਹੋਣਾ ਸੀ, ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਸੀ। ਮੁਸਕਾਨ ਨੇ ਅੱਗੇ ਦਾਅਵਾ ਕੀਤਾ ਕਿ ਉਸ ਦੀ ਸੱਸ ਨੇ ਉਸ ਨੂੰ ਪਲੈਨਿੰਗ ਅਨੁਸਾਰ ਵਿਆਹ ਕਰਨ ਲਈ ਮਜਬੂਰ ਕੀਤਾ ਅਤੇ ਧਮਕੀ ਵੀ ਦਿੱਤੀ ਕਿ ਜੇਕਰ ਉਸਨੇ ਅਜਿਹਾ ਨਹੀਂ ਕੀਤਾ ਤਾਂ ਪ੍ਰਸ਼ਾਂਤ ਦਾ ਵਿਆਹ ਕਿਸੇ ਹੋਰ ਨਾਲ ਕਰ ਦਿੱਤਾ ਜਾਵੇਗਾ। ਦਬਾਅ ਦੇ ਕਾਰਨ Actress ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਪ੍ਰਸ਼ਾਂਤ ਦੇ ਨਾਲ ਉਸੇ ਸਾਲ ਵਿਆਹ ਕੀਤਾ ਗਿਆ ਸੀ। ਮੁਸਕਾਨ ਨੇ ਅੱਗੇ ਦਾਅਵਾ ਕੀਤਾ ਕਿ ਉਸਨੇ ਆਪਣੇ ਪਰਿਵਾਰ ਨਾਲ ਕੋਈ ਡਿਸਕਸ ਨਹੀਂ ਕੀਤਾ, ਸਾਰਾ ਖਰਚਾ ਖੁਦ ਚੁੱਕਿਆ ਸੀ। ਸੱਸ ਨੇ ਮੈਨੂੰ ਅਜਿਹਾ ਕਰਨ ਦੇ ਲਈ ਮਜਬੂਰ ਕੀਤਾ ਸੀ। ਮੁਸਕਾਨ ਨੇ ਦਾਅਵਾ ਕੀਤਾ ਕਿ ਲਗਾਤਾਰ ਅ, ਘਰੇਲੂ ਹਿੰਸਾ ਅਤੇ ਤਣਾਅ ਕਾਰਨ ਉਸ ਨੂੰ ਬੈਲੈਂਸ ਪਾਲਸੀ ਵਰਗਾ ਇੱਕ ਪ੍ਰੋਬਲਮ ਜੋ ਹੋ ਗਈ ਸੀ, ਜਿਸ ਕਰਕੇ ਉਸਨੇ ਹੁਣ ਕਾਨੂੰਨੀ ਕਾਰਵਾਈ ਦਾ ਫੈਸਲਾ ਕੀਤਾ ਹੈ। ਤੇ Actress ਦਾ ਕਹਿਣਾ ਹੈ ਕਿ ਉਹ ਕਾਫੀ ਲੰਬੇ ਸਮੇਂ ਤੋਂ ਹੁਣ ਆਪਣੇ ਪਤੀ ਤੋਂ ਵੱਖ ਰਹਿ ਰਹੀ ਹੈ ਤੇ ਹੁਣ ਉਹ ਉਸ ਤੋਂ ਵੱਖ ਹੀ ਰਹਿਣਾ ਚਾਹੁੰਦੀ ਹੈ ਤੇ ਡਿਵੋਰਸ ਦੀ ਜੋ Actress ਦੇ ਵੱਲੋਂ ਮੰਗ ਕੀਤੀ ਗਈ ਹੈ।